ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਇਹਨਾਂ ਚਾਰ ਥਾਵਾਂ ਤੇ ਤੁਸੀਂ ਬਿਲਕੁਲ ਨਹੀਂ ਬੋਲਣਾ, ਚੁੱਪ ਰਹਿਣਾ ਆ। ਤੇ ਉਹ ਕਿਹੜੀਆਂ ਚਾਰ ਥਾਵਾਂ ਵਾ ਜਿੱਥੇ ਚੁੱਪ ਰਹਿ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੁਖਾਲੀ ਬਣਾ ਸਕਦੇ ਹਾਂ? ਤੇ ਫਿਰ ਆਜੋ ਗੱਲ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਤੇ ਜਿੱਥੇ ਤੁਹਾਨੂੰ ਬਹੁਤ ਗੁੱਸਾ ਆਇਆ ਹੋਵੇ, ਸਾਹਮਣੇ ਵਾਲੇ ਨੇ ਤੁਹਾਨੂੰ ਬਹੁਤ ਗੁੱਸਾ ਦਵਾ ਦਿੱਤਾ ਹੋਵੇ, ਉੱਥੇ ਤੁਸੀਂ ਆਪਣੇ ਉਸ ਗੁੱਸੇ ਨੂੰ ਕੰਟਰੋਲ ਕਰਨਾ ਆ। ਕਿਉਂਕਿ ਜਦੋਂ ਗੁੱਸਾ ਆਉਂਦਾ ਨਾ, ਉਦੋਂ ਵਿਅਕਤੀ ਗੁੱਸੇ ਵਿੱਚ ਇੰਨਾ ਅੰਨ੍ਹਾ ਹੋ ਜਾਂਦਾ ਨਾ ਕਿ ਉਹਨੂੰ ਖੁਦ ਨਹੀਂ ਪਤਾ ਲੱਗਦਾ ਕਿ ਉਹ ਕੀ ਬੋਲੀ ਜਾ ਰਿਹਾ ਵਾ, ਕਿਉਂਕਿ ਉਹਨੂੰ ਗੁੱਸਾ ਹੀ ਇੰਨਾ ਆਇਆ ਹੁੰਦਾ ਵਾ। ਤੇ ਉਹ ਚਾਹੁੰਦਾ ਹੁੰਦਾ ਕਿ ਇਹਨੇ ਮੈਨੂੰ ਇੰਨਾ ਦੁਖੀ ਕਰ ਦਿੱਤਾ, ਇੰਨਾ ਗੁੱਸਾ ਚੜ੍ਹਾ ਦਿੱਤਾ, ਤੇ ਉਹ ਕੌੜੇ ਲਫ਼ਜ਼ ਆਪਣੇ ਮੂੰਹ ਚੋਂ ਬੋਲਦਾ ਆ। ਤੇ ਫਿਰ ਗੁੱਸਾ ਜਦੋਂ ਅੰਨ੍ਹਾ ਹੁੰਦਾ ਨਾ, ਤਾਂ ਫਿਰ ਇਹ ਬਿਲਕੁਲ ਨਹੀਂ ਸਮਝਦਾ ਕਿ ਮੇਰੇ ਸਾਹਮਣੇ ਦੋਸਤ ਆ ਜਾਂ ਮੇਰੇ ਸਾਹਮਣੇ ਦੁਸ਼ਮਣ ਆ ਜਾਂ ਮੇਰਾ ਰਿਸ਼ਤਾ ਖਰਾਬ ਹੋ ਜੂ। ਬਿਲਕੁਲ ਨਹੀਂ ਸੋਚਦਾ, ਕਿਉਂਕਿ ਉਹ ਗੁੱਸੇ ਵਿੱਚ ਹੀ ਇੰਨਾ ਹੁੰਦਾ। ਗੁੱਸਾ ਇੱਕ ਉਸ ਤੇਜ਼ ਹਨੇਰੀ ਵਰਗਾ ਹੁੰਦਾ, ਜਿਹੜੀ ਇਹ ਜਦੋਂ ਆਉਂਦੀ ਆ ਨਾ, ਤਾਂ ਆਪਣੇ ਨਾਲ ਕਿੰਨਾ ਕੁਛ ਲੈ ਜਾਂਦੀ ਆ। ਤੇ ਉਹ ਜਦੋਂ ਸ਼ਾਂਤ ਹੁੰਦੀ ਆ ਨਾ, ਫਿਰ ਪਤਾ ਲੱਗਦਾ ਆ ਕਿ ਕੀ ਕੀ ਨੁਕਸਾਨ ਹੋਇਆ। ਇਸੇ ਤਰ੍ਹਾਂ ਹੀ ਗੁੱਸਾ ਹੁੰਦਾ, ਜਦੋਂ ਬੰਦਾ ਗੁੱਸੇ ਦੇ ਵਿੱਚ ਬਹੁਤ ਜ਼ਿਆਦਾ ਬੋਲ ਲੈਂਦਾ ਨਾ, ਤੇ ਫਿਰ ਉਹ ਗੁੱਸਾ ਆਪਣੇ ਨਾਲ ਰਿਸ਼ਤੇ ਵੀ ਲੈ ਜਾਂਦਾ। ਤੇ ਬੰਦਾ ਜਦੋਂ ਫਿਰ ਸ਼ਾਂਤ ਹੁੰਦਾ ਨਾ, ਗੁੱਸਾ ਤੇ ਉਤਰ ਹੀ ਜਾਂਦਾ ਆ, ਫਿਰ ਉਹਨੂੰ ਪਤਾ ਲੱਗਦਾ ਆ ਕਿ ਮੈਂ ਕੀ ਕੁਛ ਗਵਾ ਲਿਆ, ਕਿ ਮੈਨੂੰ ਇੱਥੇ ਇਹ ਗੱਲ ਨਹੀਂ ਕਹਿਣੀ ਚਾਹੀਦੀ ਸੀ, ਗੁੱਸੇ 'ਚ ਮੇਰੇ ਮੂੰਹ 'ਚੋਂ ਨਿਕਲ ਗਈ। ਆਪਾਂ ਬਹੁਤ ਸਾਰੇ ਲੋਕਾਂ ਦੇ ਮੂੰਹ 'ਚੋਂ ਇਹ ਗੱਲ ਸੁਣੀ ਹੈ ਕਿ ਮੈਨੂੰ ਉਦੋਂ ਗੁੱਸਾ ਚੜ੍ਹਿਆ ਸੀ ਤੇ ਗੁੱਸੇ 'ਚ ਮੇਰੇ ਕੋਲ ਆਹ ਕੁਛ ਬੋਲਿਆ ਗਿਆ, ਮੈਂ ਬੋਲਣਾ ਨਹੀਂ ਸੀ ਚਾਹੁੰਦਾ। ਇਸ ਕਰਕੇ ਕਦੇ ਵੀ ਗੁੱਸੇ ਦੇ ਵਿੱਚ ਆਣ ਕੇ ਵੱਧ ਘੱਟ ਨਾ ਬੋਲੋ, ਗੁੱਸੇ ਨੂੰ ਕੰਟਰੋਲ ਕਰੋ। ਕਹਿੰਦੇ ਗੁੱਸੇ ਦੇ ਵਿੱਚ ਬੋਲਣ ਤੇ ਓਨਾ ਜ਼ੋਰ ਨਹੀਂ ਲੱਗਦਾ ਜਿੰਨਾ ਗੁੱਸੇ ਦੇ ਵਿੱਚ ਚੁੱਪ ਰਹਿਣ ਤੇ ਜ਼ੋਰ ਲੱਗਦਾ ਆ। ਸੋ ਇਸ ਜ਼ੋਰ ਨੂੰ ਚੁੱਪ ਰਹਿਣ ਤੇ ਲਾ ਲਓ। ਉਹ ਟਾਈਮ ਜਿਹੜਾ ਨਾ, ਉਹਨੂੰ ਕਿਸੇ ਤਰੀਕੇ ਇੱਧਰ ਉੱਧਰ ਧਿਆਨ ਕਰਕੇ ਕੱਢ ਲਓ। ਕਦੇ ਵੀ ਸਾਹਮਣੇ ਵਾਲੇ ਨੂੰ ਗੁੱਸੇ ਦੇ ਵਿੱਚ ਆ ਕੇ ਜਵਾਬ ਨਾ ਦਿਓ, ਇਹ ਤੁਹਾਡੀ ਸਮਝਦਾਰੀ ਹੋਵੇਗੀ। ਦੂਜੀ ਗੱਲ, ਜਦੋਂ ਵਿਅਕਤੀ ਦੁਖੀ ਹੁੰਦਾ ਨਾ, ਕਿਸੇ ਦੇ ਸਾਹਮਣੇ ਦੁਖੀ ਹੁੰਦਾ ਤੇ ਉਹ ਰੋਂਦਾ ਨਾ, ਉਦੋਂ ਉਹ ਵਿਅਕਤੀ ਬਹੁਤ ਕਮਜ਼ੋਰ ਪਿਆ ਹੁੰਦਾ, ਕਿਉਂਕਿ ਉਹ ਦੁਖੀ ਹੋ ਕੇ ਰੋ ਰਿਹਾ ਹੁੰਦਾ। ਤੇ ਫਿਰ ਉਹ ਸਾਹਮਣੇ ਵਾਲੇ ਨੂੰ ਰੋ ਕੇ ਉਹ ਗੱਲਾਂ ਦੱਸ ਦਿੰਦਾ ਵਾ ਜਿਹੜੀਆਂ ਉਹਦੀਆਂ ਆਪਣੀਆਂ ਕਮਜ਼ੋਰੀਆਂ ਹੁੰਦੀਆਂ। ਤੇ ਜਦੋਂ ਕਿਸੇ ਕੋਲ ਰੋ ਕੇ ਉਹਨੂੰ ਆਪਣੀਆਂ ਕਮਜ਼ੋਰੀਆਂ ਦੱਸ ਦੇਵੋਗੇ ਨਾ, ਤਾਂ ਉਹ ਵਿਅਕਤੀ ਉਹਨਾਂ ਕਮਜ਼ੋਰੀਆਂ ਦਾ ਲਾਭ ਜ਼ਰੂਰ ਲਵੇਗਾ ਕਿ ਇਹ ਵਿਅਕਤੀ ਦੇ ਦਿਲ ਵਿੱਚ ਇਹ ਗੱਲਾਂ ਆ, ਇਹਦੀਆਂ ਜਿਹੜੀਆਂ ਉਹ ਆਹ ਕਮਜ਼ੋਰੀਆਂ ਵਾ। ਇਸ ਕਰਕੇ ਕਦੇ ਵੀ ਕਿਸੇ ਦੇ ਸਾਹਮਣੇ ਰੋ ਕੇ ਤੇ ਆਪਣੇ ਦਿਲ ਦੀਆਂ ਜਿਹੜੀਆਂ ਗੱਲਾਂ ਨਾ, ਜਿਹੜੀਆਂ ਤੁਹਾਡੇ ਵੀਕ ਪੁਆਇੰਟ ਆ, ਤੁਹਾਡੀਆਂ ਕਮਜ਼ੋਰੀਆਂ ਆ, ਉਹ ਨਾ ਦੱਸੋ।
ਨੰਬਰ 3, ਜਦੋਂ ਕੋਈ ਵਿਅਕਤੀ ਤੁਹਾਨੂੰ ਧੋਖਾ ਦਿੰਦਾ ਨਾ, ਤੁਹਾਡੇ ਨਾਲ ਗਲਤ ਕਰਦਾ ਆ, ਤਾਂ ਉਹਨੂੰ ਕਦੇ ਇਸ ਗੱਲ ਨੂੰ ਸਾਬਤ ਨਾ ਹੋਣ ਦਿਓ ਕਿ ਤੁਹਾਨੂੰ ਇਸ ਗੱਲ ਦਾ ਪਤਾ ਆ ਕਿ ਹਾਂ, ਉਹ ਤੁਹਾਨੂੰ ਆਹ ਧੋਖਾ ਦੇ ਰਿਹਾ ਵਾ ਜਾਂ ਆਹ ਧੋਖਾ ਦਿੱਤਾ। ਉਹਦੇ 'ਤੇ ਇੱਕ ਤਾਂ ਦੁਬਾਰਾ ਯਕੀਨ ਨਾ ਕਰੋ, ਇੱਕ ਉਹਨੂੰ ਕਦੇ ਇਸ ਗੱਲ ਬਾਰੇ ਨਾ ਦੱਸੋ ਕਿ ਤੁਹਾਡੀ ਅੱਗੇ ਕੀ ਪਲੈਨਿੰਗ ਆ, ਕਿ ਤੁਹਾਨੂੰ ਪਤਾ ਲੱਗ ਗਿਆ ਵਾ ਕਿ ਉਹ ਤੁਹਾਨੂੰ ਧੋਖਾ ਦੇ ਰਿਹਾ ਵਾ। ਕਿਉਂਕਿ ਜਦੋਂ ਤੁਸੀਂ ਉਹਨੂੰ ਦੱਸ ਦੇਵੋਗੇ ਨਾ ਇਹ ਗੱਲ ਕਿ ਹਾਂ, ਤੂੰ ਮੈਨੂੰ ਧੋਖਾ ਦਿੱਤਾ ਵਾ, ਤਾਂ ਫਿਰ ਉਹ ਉਸ ਗੱਲ ਨੂੰ ਛੱਡ ਕੇ ਡਬਲ ਪਲੈਨਿੰਗ ਦੇ ਨਾਲ ਫਿਰ ਤੁਹਾਡੇ ਨੂੰ ਧੋਖਾ ਦੇਣ ਦੀ ਕੋਸ਼ਿਸ਼ ਕਰੂਗਾ। ਆਪਣੇ ਉਹਦੇ ਨਾਲ ਸੰਬੰਧ ਜਿਹੜੇ ਆ ਨਾ, ਉਸਦਾ ਪਿੱਛੇ ਹੋ ਜਾਓ, ਪਰ ਬੋਲਚਾਲ ਜ਼ਰੂਰ ਰੱਖੋ। ਉਹਨੂੰ ਇਸ ਗੱਲ ਨੂੰ ਮਹਿਸੂਸ ਹੀ ਨਾ ਹੋਣ ਦਿਓ ਕਿ ਤੁਹਾਨੂੰ ਪਤਾ ਆ ਇਸ ਗੱਲ ਦਾ ਕਿ ਉਹਨੇ ਤੁਹਾਨੂੰ ਇੱਥੇ ਧੋਖਾ ਦਿੱਤਾ ਆ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ, ਨਹੀਂ ਤੇ ਉਹ ਤੁਹਾਡੇ 'ਤੇ ਡਬਲ ਵਾਰ ਜ਼ਰੂਰ ਕਰੇਗਾ। ਚੌਥੀ ਗੱਲ, ਜਿੱਥੇ ਜ਼ਿਆਦਾ ਜਾਣੇ ਬੈਠੇ ਹੋਣ ਨਾ, ਕੋਸ਼ਿਸ਼ ਕਰੋ ਕਿ ਉੱਥੇ ਘੱਟ ਬੋਲਿਆ ਜਾਵੇ ਅਤੇ ਜ਼ਰੂਰਤ ਅਨੁਸਾਰ ਹੀ ਬੋਲਿਆ ਜਾਵੇ, ਕਿਉਂਕਿ ਜਿੱਥੇ ਸਾਰੇ ਬੈਠੇ ਆ ਅਤੇ ਉਹ ਰੌਲਾ ਪਾ ਰਹੇ ਆ ਨਾ, ਉੱਥੇ ਤੁਸੀਂ ਚੁੱਪ ਰਹਿਣ ਦੀ ਕੋਸ਼ਿਸ਼ ਕਰੋ। ਕਹਿੰਦੇ ਆ ਨਾ ਕਿ ਮੱਛੀ ਨੂੰ ਜਦੋਂ ਫੜਨਾ ਹੋਵੇ ਨਾ, ਤੇ ਉਹ ਲਾਉਂਦੇ ਆ ਨਾ ਉਹਨੂੰ ਕੰਡਾ ਸੁੱਟਦੇ ਆ, ਤੇ ਉਹ ਉਸੇ ਹੀ ਮੱਛੀ ਦੇ ਮੂੰਹ 'ਚ ਪੈਂਦਾ ਜਿਹੜੀ ਬੋਲ ਰਹੀ ਹੁੰਦੀ, ਉਹਨੇ ਮੂੰਹ ਖੋਲ੍ਹਿਆ ਹੁੰਦਾ। ਜਿਹੜੀ ਚੁੱਪ ਹੁੰਦੀ ਆ ਨਾ, ਉਹ ਨਹੀਂ ਫਸਦੀ ਉਸ ਜਾਲ 'ਚ। ਤੇ ਇਸ ਗੱਲ ਦਾ ਇਹ ਅਰਥ ਨਿਕਲਦਾ ਵਾ ਕਿ ਤੁਹਾਡੀ ਗੱਲ ਜਿਹੜੀ ਤੁਸੀਂ ਕੀਤੀ ਹੋਣੀ ਨਾ, ਉਹ ਸਾਰਿਆਂ ਫੜ ਲੈਣੀ ਆ, ਆਪ ਉਹ ਜਿੰਨੀਆਂ ਮਰਜ਼ੀ ਗੱਲਾਂ ਕਰੀ ਜਾਂਦੇ ਹੋਣ। ਇਸ ਕਰਕੇ ਜਿੱਥੇ ਜ਼ਿਆਦਾ ਜਾਣੇ ਬੈਠੇ ਹੋਣ ਨਾ, ਉੱਥੇ ਕੋਸ਼ਿਸ਼ ਕਰੋ ਕਿ ਤੁਸੀਂ ਮਤਲਬ ਦੀ ਹੀ ਗੱਲ ਕਰੋ ਤੇ ਕਦੇ ਕਿਸੇ ਦੇ ਖਿਲਾਫ ਦੀ ਗੱਲ ਬਿਲਕੁਲ ਨਾ ਕਰੋ, ਕਿਉਂਕਿ ਲੋਕ ਆਪ ਗੱਲਾਂ ਕਰ ਲੈਂਦੇ ਨੇ, ਪਰ ਜਿਹੜੀ ਗੱਲ ਤੁਸੀਂ ਕਰੋਗੇ ਨਾ, ਉਹਨੂੰ ਫੜ ਕੇ ਤੇ ਅੱਗੇ ਜ਼ਰੂਰ ਪਹੁੰਚਾਉਣਗੇ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਸੁਖਾਲਿਆ ਬਣਾਉਣ ਵਾਸਤੇ ਨਾ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਤਾਂ ਕਿ ਤੁਹਾਡੀ ਜ਼ਿੰਦਗੀ ਜਿਹੜੀ ਨਾ, ਉਹਦੇ ਵਿੱਚ ਕਦੇ ਕੋਈ ਮੁਸ਼ਕਲ ਖੜ੍ਹੀ ਨਾ ਹੋਵੇ। ਖੁਸ਼ ਰਹੋ, ਤੰਦਰੁਸਤ।